ਜਿਹੜਾ ਨਿਕਲਿਆ ਮਾਲ ਕਰਤਾ ਪੈਕ।
ਅੱਛਾ, ਉਹ ਜਿਹੜਾ ਆਪਣਾ ਕੱਢਿਆ ਮਾਲ ਜਿਹੜਾ, ਚੱਲ ਵਧੀਆ ਆ ਗਏ।
ਬਾਕੀ ਕੱਢਿਆ ਕੁਛ
ਲਾਈਵ ਚਲਾਣਾ, ਚੁੱਪ ਕਰ।
ਬਹਿ ਜਾ, ਬਹਿ ਜਾ। ਤੈਨੂੰ ਆਹ ਲੈਟ ਲੱਗਾ ਨਹੀਂ ਬੋਲਣਾ ਵਿੱਚ ਵਿੱਚ, ਚਲ ਕੁਛ ਨਹੀਂ ਬੋਲਣਾ। ਆ ਚੌਲ ਖਾ ਲਓ, ਉੱਥੇ ਰੱਖ ਦੇ, ਮੈਨੂੰ ਖਾ ਲਵਾਂਗੇ। ਭੁੱਖ ਲੱਗੇ ਮੈਂ ਉੱਤੇ ਰੱਖ ਦੇ।
ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਆਪਾਂ ਜਿਹੜਾ ਡੂਨਾ ਬਣਾ ਰਹੇ ਹਾਂ, ਆਪਣੇ ਕੋਲ ਡੂਨਾ ਬਣ ਰਿਹਾ ਸਾਢੇ ਪੰਜ ਇੰਚੀ ਦੇ ਵਿੱਚ, ਛੋਟਾ ਬਾਉਲ ਜਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਇਹ ਆਪਣੇ ਕੋਲ ਮਾਈਕਾ ਦੇ ਵਿੱਚ ਵੀ ਮਿਲ ਜਾਏਗਾ ਤੇ ਪਲਿਸਟਰ ਦੇ ਵਿੱਚ ਤੇ ਬਣ ਹੀ ਰਿਹਾ ਆਪਣੇ ਕੋਲ। ਇਹ ਸਿਲਵਰ ਕਲਰ ਨਿਕਲ ਰਿਹਾ, ਅਲੱਗ-ਅਲੱਗ ਕਲਰ ਸਾਡੇ ਕੋਲ ਅਵੇਲੇਬਲ ਨੇ ਤੇ ਤੁਸੀਂ ਡਿਮਾਂਡ ਦੇ ਕੇ ਸਾਡੇ ਕੋਲ ਜਿਹੜਾ ਵਾ ਉਹ ਚੀਜ਼ ਲੈ ਸਕਦੇ ਹੋ।
ਮੈਂ ਸੋਚਦਾ ਤਾਂ ਮੈਂ ਚੱਲਦਾ।
ਆਪਾਂ ਜਿਹੜੀ ਥੋੜੀ ਲਾਈਟ ਘੱਟ ਆਉਣ ਦੇ ਕਾਰਨ ਜਿਹੜਾ ਆਪਾਂ ਇੱਕ ਸਾਈਡ ਦੀ ਮਸ਼ੀਨ ਜਿਹੜੀ ਆ ਉਹ ਚਲਾਈ ਹੋਈ ਆ, ਇਹ ਇੱਕ ਸਾਈਡ ਦੀ ਜਿਹੜੀ ਆ ਸਾਡੀ ਮਸ਼ੀਨ ਜਿਹੜੀ ਆ ਉਹ ਪ੍ਰੋਪਰ ਚੱਲ ਰਹੀ ਆ। ਜੁੜੇ ਰਹੋ ਤੁਸੀਂ ਮੇਰੇ YouTube channel royal work ਤੇ।
ਅੱਛਾ, ਲਾ ਦੇ ਚਾਰਜ ਦਾ, ਲਾ ਦੇ ਚਾਰਜ, ਲਾ ਦੇ ਮੇਰਾ। ਉਹਨੂੰ ਤਾਂ ਲਾ ਦੇ ਕਿ ਨਿਆਣੇ ਤੇ ਘੁੰਮਦੇ। ਹਾਂ, ਚੱਲ ਮੈਂ ਚੱਲ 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 ਮੈਂ ਚੱਲਿਆ।
ਜਾਂ ਨਹਾਉਣਾ ਤੇ ਆਓ।
ਚੱਲਿਆ ਮੈਂ।
ਚੁੱਪ ਕਰਕੇ ਬਹਿ ਜਾ, ਮੈਂ ਛੱਡ ਆਉਣਾ ਵਾ। ਲੈ ਜਾ ਚਾਰਜਰ ਕੱਢਦਾ ਆਪਣਾ ਕਰ।
ਟਾਈਮ ਵਿੱਚ ਲਾਉਣਾ ਨਹੀਂ।
ਜਿਸ ਕਿਸੇ ਨੇ ਕੋਈ ਵੀ ਕਿਸਮ ਦਾ ਡਿਸਪੋਜ਼ਲ ਜਾਂ ਮਸ਼ੀਨ ਦੇ ਬਾਰੇ ਜਾਣਕਾਰੀ ਲੈਣੀ ਹੋਵੇ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਡਿਸਪੋਜ਼ਲ ਦੀ ਜਾਣਕਾਰੀ ਪੂਰੀ ਲੈ ਸਕਦੇ ਹੋ। ਨਾਲ ਦੀ ਨਾਲ ਅਸੀਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਤੇ ਕੁਝ ਹੀ ਸਮੇਂ ਬਾਅਦ ਤੁਹਾਡੇ ਨਾਲ ਫੇਰ ਅਸੀਂ ਰੂਬਰੂ ਜਿਹੜਾ ਵੌਇਸ ਦੇ ਵਿੱਚ ਆਉਂਦੇ ਹਾਂ। ਓਏ ਸ਼ਾਨ, ਘਰ ਜਾਣਾ? ਦਾਦੂ ਚੱਲੇ ਹੀ ਉਹ ਮੋਟਰਸਾਈਕਲ ਤੇ। ਕਿੱਥੇ ਜਾਣਾ ਘਰ? ਚੱਲ ਫਿਰ ਨਿਕਲ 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 ਚੋ। ਪੁੱਤਰ ਆਇਆ, ਪੁੱਤਰ ਆ। ਬੋਤਲ ਲਿਆ, ਆ ਬੋਤਲ ਲਿਆ, ਘਰ ਚੱਪਲ ਪਾ ਆਪਣੀ। ਮੈਂ ਇੱਥੇ ਹੀ ਆ।